ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਫੈਬਰਿਕ ਦੀ ਜੋ ਅਸੀਂ ਡਿਟੇਲ ਦਿੰਦੇ ਆਂਗੇ, ਚੰਗੀ ਤਰ੍ਹਾਂ ਸਮਝ ਆ ਸਕੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਦੇਣਾ ਹੈਗਾ ਆਪਣਾ, ਤੇ ਡਾਇਰੈਕਟ ਕਾਲਸ ਕੋਈ ਵੀ ਨਹੀਂ ਕਰਨੀ ਹੈਗੀ, ਕਿਉਂਕਿ ਡਾਇਰੈਕਟ ਕਾਲ ਅਸੀਂ ਕੋਈ ਵੀ ਪਿਕ ਨਹੀਂ ਕਰਦੇ ਹੈਗੇ। ਤੇ WhatsApp ਤੇ ਆਪਣਾ ਮੈਸੇਜ ਕੋਈ ਵੀ ਹੈ ਤੁਸੀਂ ਭੇਜ ਸਕਦੇ ਹੋਗੇ, ਵੌਇਸ ਮੈਸੇਜ ਭੇਜ ਸਕਦੇ ਹੋਗੇ, ਟਾਈਪ ਕਰਕੇ ਭੇਜ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ WhatsApp ਦਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉੱਥੇ ਜਾ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਜੇ ਤੁਹਾਡੀ ਡੀਲ ਹੁੰਦੀ ਹੈਗੀ, ਤੁਹਾਨੂੰ ਸੂਟ ਵਧੀਆ ਲੱਗਦਾ ਹੈਗਾ, ਤੁਹਾਡੇ ਪੈਸੇ ਜਿੱਦਾਂ ਵੀ ਰੇਟ ਹੁੰਦਾ ਸੂਟ ਦਾ ਤੁਹਾਨੂੰ ਠੀਕ ਲੱਗਦਾ ਹੈਗਾ, ਤਾਂ ਤੁਸੀਂ ਆਪਣਾ ਜੀਪੇ ਰਾਹੀਂ ਪੇਟੀਐਮ ਕਰ ਦਿਓ, ਗੂਗਲ ਪੇ ਕਰ ਦਿਓ ਤੇ ਬੈਂਕ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹੋਗੇ। ਐਦਾਂ ਤੁਸੀਂ ਮਨੀ ਟ੍ਰਾਂਸਫਰ ਕਰ ਸਕਦੇ ਹੋਗੇ। ਤੇ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਹੈਗੀ ਆਪਣੀ ਜੀ। ਤੇ ਜਿਹੜੇ ਦੇਸਾਂ ਵਿਦੇਸ਼ਾਂ ਦੇ ਵਿੱਚ ਦੇਖ ਰਹੇ ਨੇਗੇ, ਉਹ ਆਪਣੀ ਮਨੀਗ੍ਰਾਮ ਰਾਹੀਂ ਜਾਂ ਡਾਇਰੈਕਟ ਅਕਾਊਂਟ ਦੇ ਵਿੱਚ ਪੇਮੈਂਟ ਕਰ ਸਕਦੇ ਹੋਗੇ ਤੁਸੀਂ। ਤੇ ਜਿੱਦਾਂ ਵੀ ਕਈ ਜਿੱਦਾਂ ਦੇ ਜਿਹੜੀਆਂ ਭੈਣਾਂ ਆਪਾਂ ਤੋਂ ਸੂਟ ਬਣਵਾਉਂਦੀਆਂ ਨੇਗੀਆਂ, ਉਹਨਾਂ ਦੀ ਜਿਹੜੀ ਮਨੀ ਹੈਗੀ ਮਨੀਗ੍ਰਾਮ ਜਾਂ ਡਾਇਰੈਕਟ ਅਕਾਊਂਟ ਦੇ ਵਿੱਚ ਮਨੀ ਆਉਂਦੀ ਹੈਗੀ। ਤੇ ਜਿਹੜੀਆਂ ਨਵੀਆਂ ਜੁੜੀਆਂ ਨੇਗੀਆਂ, ਉਹ ਵੀ ਤੁਸੀਂ ਆਪਣੀ ਮਨੀ ਐਦਾਂ ਆਪਾਂ ਨੂੰ ਟ੍ਰਾਂਸਫਰ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਪਸੰਦ ਆ ਰਹੇ ਹੋਣਗੇ। ਤੇ ਜਿਹੜੇ ਸੂਟਾਂ ਦੇ ਰੇਟ ਨੇਗੇ ਆਪਣੇ ਬਾਕੀ ਬੁਟੀਕਸ ਨਾਲੋਂ ਘੱਟ ਨੇਗੇ। ਤੇ ਆਪਾਂ ਕਿਉਂਕਿ ਕੋਈ ਵੀ ਆਪਣਾ ਆਪਾਂ ਕੋਈ ਸ਼ਾਪ ਨਹੀਂ ਹੈਗੀ, ਆਪਾਂ ਸ਼ਹਿਰ ਦੇ ਵਿੱਚ ਨਹੀਂ ਕੰਮ ਕਰ ਰਹੇ, ਆਪਾਂ ਘਰ ਬੈਠੇ ਆਪਣਾ ਕੰਮ ਕਰ ਰਹੇ ਹਾਂਗੇ। ਕੋਈ ਵੀ ਆਪਾਂ ਬਿੱਲ ਨਹੀਂ ਪੇ ਕਰਨਾ। ਤੇ ਉਹ ਜਿਹੜਾ ਹੁੰਦਾ ਹੈਗਾ, ਸ਼ਹਿਰ ਦੇ ਵਿੱਚ ਬੁਟੀਕਸ ਹੁੰਦੀਆਂ ਨੇਗੀਆਂ, ਉਹ ਆਪਣਾ ਬਿੱਲ ਸਾਰਾ ਖਰਚਾ ਕੱਢ ਕੇ ਤੁਹਾਡੇ ਸੂਟ ਦੇ ਵਿੱਚੋਂ ਹੀ ਖਰਚਾ ਕੱਢ ਦੇਣਗੇ। ਆਪਣਾ ਜਿਹੜੇ ਰੇਟ ਨੇਗੇ ਸਾਰੇ ਠੀਕ ਨੇਗੇ। ਤੇ ਬ੍ਰਾਂਡ ਦਾ ਸਟੱਫ ਹੁੰਦਾ ਹੈਗਾ, ਟੀਸਟਾ ਬ੍ਰਾਂਡ ਦੇ ਥੋੜੇ ਜਿਹੇ ਹਾਈ ਰੇਟ ਦੇ ਹੁੰਦੇ ਨੇਗੇ। ਤੇ ਜਿਨ੍ਹਾਂ ਭੈਣਾਂ ਕੋਲੇ ਸੂਟ ਜਾ ਰਹੇ ਨੇਗੇ, ਉਹਨਾਂ ਨੂੰ ਆਪਣਾ ਫੈਬਰਿਕ ਪਸੰਦ ਆ ਰਿਹਾ ਹੈਗਾ, ਉਹਨਾਂ ਨੂੰ ਕੱਪੜੇ ਦੀ ਕੁਆਲਿਟੀ ਪਤਾ ਲੱਗ ਰਹੀ ਹੈ ਵੀ ਕਿੱਦਾਂ ਦਾ ਆਪਣਾ ਕੱਪੜਾ ਆਉਂਦਾ ਹੈਗਾ। ਤੇ ਜਦੋਂ ਤੁਹਾਡੇ ਕੋਲੇ ਕੋਰੀਅਰ ਪਹੁੰਚ ਜਾਂਦਾ ਹੈਗਾ, ਪਲੀਜ਼ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਦੱਸਿਆ ਕਰੋ ਵੀ ਸਾਡੇ ਕੋਲੇ ਕੋਰੀਅਰ ਪਹੁੰਚ ਗਏ। ਤੇ ਜਿਨ੍ਹਾਂ ਭੈਣਾਂ ਦੇ ਸੂਟ ਚੱਲ ਰਹੇ ਨੇਗੇ, ਇੱਕ ਵਾਰ ਆਪਣਾ ਦੱਸ ਦਿਆ ਕਰੋ, ਸਟਿਚਿੰਗ ਲਈ ਗਏ ਹੋਏ ਹੁੰਦੇ ਨੇਗੇ ਨਾ, ਕਿਉਂਕਿ ਫੋਨ ਦੇ ਵਿੱਚ ਇੰਨੇ ਨੰਬਰ ਨੇਗੇ, ਇੰਨੀਆਂ ਭੈਣਾਂ ਦੇ ਸੂਟ ਚੱਲ ਰਹੇ ਨੇਗੇ ਸਿਲਾਈ ਲਈ, ਵਰਕ ਲਈ। ਤੇ ਇੱਕ ਵਾਰ ਤੁਸੀਂ ਯਾਦ ਕਰਵਾ ਦਿਆ ਕਰੋ, ਕਈ ਵਾਰ ਆਪਣਾ ਨੇਮ ਵੀ ਮੇਰੇ ਮਾਈਂਡ ਦੇ ਵਿੱਚ ਨਹੀਂ ਰਹਿੰਦਾ ਹੈਗਾ। ਤੇ ਅੱਜ ਜਿਹੜੇ ਤੁਹਾਨੂੰ ਮੈਂ ਸੂਟ ਦਿਖਾਉਣ ਜਾ ਰਹੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਬਹੁਤ ਵਧੀਆ ਤੁਹਾਡੇ ਸਾਥ ਨਾਲ ਆਪਣਾ ਚੈਨਲ ਬਹੁਤ ਵਧੀਆ ਗਰੋ ਕਰ ਰਿਹਾ ਹੈਗਾ। ਤੇ ਇਦਾਂ ਹੀ ਆਪਣੀ ਵੀਡੀਓਜ਼ ਐਂਡ ਤੱਕ ਦੇਖਦੇ ਰਹੋ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਤੇ ਅੱਜ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਕਾਟਨ ਦਾ ਫੈਬਰਿਕ ਹੈਗਾ, ਪਿਓਰ ਕਾਟਨ ਦਾ। ਇਹ ਵੀ ਬ੍ਰਾਂਡ ਦੇ ਸੂਟ ਨੇਗੇ, ਵਿਦਆਊਟ ਬ੍ਰਾਂਡ ਆਪਾਂ ਕੱਪੜਾ ਨਹੀਂ ਸੇਲ ਕਰਦੇ ਹੈਗੇ।
ਸਿਰਫ ਆਪਣੇ ਕੋਲ ਇਹਦੇ ਨਾਲ ਦੇ ਤਿੰਨ ਸੂਟ ਅਵੇਲੇਬਲ ਨੇਗੇ। ਜੇ ਕੋਈ ਲੈਣਾ ਚਾਹੁੰਦੀ ਹੈ ਭੈਣ, ਆਪਣਾ ਫਾਸਟਲੀ ਆਰਡਰ ਕਰਕੇ ਲੈ ਸਕਦੀ ਹੈ, ਕਿਉਂਕਿ ਆਪਣੇ ਅੱਧੇ ਘੰਟੇ ਦੇ ਵਿੱਚ ਆਪਾਂ ਵੀਡੀਓ ਪਾਈ ਸੀ, ਅੱਧੇ ਜਾਂ 1 ਘੰਟੇ ਦੇ ਵਿੱਚ ਸੂਟ ਦੀ ਸੇਲਿੰਗ ਹੋ ਜਾਂਦੀ ਹੈਗੀ। ਫਿਰ ਤੁਸੀਂ ਸਕਰੀਨਸ਼ਾਟ ਭੇਜ ਦਿਓ, ਆਪਣੇ ਕੋਲੇ ਨਹੀਂ ਸੂਟ ਅਵੇਲੇਬਲ ਹੁੰਦੇ ਹੈਗੇ। ਆਪਣਾ ਫਾਸਟਲੀ ਰਖਵਾ ਲਿਆ ਕਰੋ। ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ, ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ। ਤੇ ਇਹ ਦੇਖੋ ਜੀ ਸੂਟ ਪਹਿਲਾਂ ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗਾ, ਇਹਨੂੰ ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਬਾਟਮ ਇਹਦੇ ਨਾਲ ਹੈਗੀ ਹੈ ਜੀ ਤੇ ਵਿਦ ਦੁਪੱਟਾ ਸੂਟ ਨੇਗੇ। 2.5 ਮੀਟਰ ਦਾ ਦੁਪੱਟਾ ਹੈ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਤੇ ਆਪਣਾ ਫਾਸਟਲੀ ਆਰਡਰ ਕਰਕੇ ਤੁਸੀਂ ਘਰ ਪਾਉਣ ਨੂੰ ਜਿੱਦਾਂ ਸੂਟ ਲੈਣਾਗਾ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਦਾ ਪ੍ਰਾਈਸ ਹੈਗਾ 1050, ਵਿਦ ਸ਼ਿਪਿੰਗ ਹੈਗੀ, ਐਕਸਟਰਾ ਸ਼ਿਪਿੰਗ ਕੋਈ ਨਹੀਂ ਲਈ ਜਾਊਗੀ ਤੁਹਾਡੇ ਤੋਂ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋਗੇ। ਜਿਹੜਾ ਤੁਸੀਂ ਸਕਰੀਨਸ਼ਾਟ ਲੈਂਦੇ ਹੁੰਦੇ ਹੋ, ਜ਼ੂਮ ਕਰਕੇ ਨਾ ਲਿਆ ਕਰੋ ਪਲੀਜ਼, ਉਹ ਆਪਾਂ ਨੂੰ ਕੁਝ ਵੀ ਪ੍ਰਿੰਟ ਵਗੈਰਾ ਸੂਟ ਸਮਝ ਨਹੀਂ ਲੱਗਦਾ। ਐਦਾਂ ਹੀ ਜਿੱਦਾਂ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂਗੇ, ਦੂਰੋਂ ਹੀ ਸਕਰੀਨਸ਼ਾਟ ਲੈ ਕੇ ਭੇਜਿਆ ਕਰੋ, ਫਿਰ ਸਾਨੂੰ ਸੂਟ ਦੀ ਸਮਝ ਆ ਜਾਂਦੀ ਹੈ ਵੀ ਤੁਸੀਂ ਕਿਹੜਾ ਸੂਟ ਮੰਗ ਰਹੇ ਹੋਗੇ। ਇਹ ਸੀਗਾ ਜੀ ਪਹਿਲਾ ਕਲਰ। ਪਹਿਚਾਨ ਦੇ ਸੂਟ ਨੇਗੇ, ਵਿਦਆਊਟ ਬ੍ਰਾਂਡ ਨਹੀਂ ਹੈਗੇ ਸੂਟ ਤੇ ਫੈਬਰਿਕ ਬਹੁਤ ਵਧੀਆ ਹੈਗਾ। ਜਦੋਂ ਤੁਸੀਂ ਇਹਨਾਂ ਨੂੰ ਸਿਲਾਈ ਕਰਾਓਗੇ, ਪਹਿਲਾਂ ਪਾਣੀ ਦੇ ਵਿੱਚ ਡਿਪ ਕਰਕੇ ਫਿਰ ਸਿਲਾਈ ਕਰਾਇਓ, ਜਿੰਨੀ ਸ਼ਰਿੰਕੇਜ ਹੋਣੀ ਹੋਊਗੀ ਸੂਟ ਦੀ ਹੋ ਜਾਊਗੀ। ਸਾਰਾ ਗਰਮੀਆਂ ਵਾਲਾ ਚਾਰਟ ਹੈਗਾ। ਦੇਖੋ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਪਰਪਲ ਕਲਰ ਦਾ ਸੂਟ ਹੈਗਾ, ਨਾਲ ਹੈਗੀ ਹੈ ਜੀ ਪਲੇਨ ਬਾਟਮ। ਬਾਟਮ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਛੋਟੀ ਛੋਟੀਆਂ ਡੱਬੀਆਂ ਨੇਗੀਆਂ ਤੇ ਨਾਲ ਹੈਗਾਗਾ ਪਿਓਰ ਕਾਟਨ ਦਾ ਦੁਪੱਟਾ। ਦੁਪੱਟੇ ਤੁਹਾਨੂੰ ਖੁੱਲੇ ਡੁੱਲੇ ਮਿਲਣਗੇ। ਦੇਖੋ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਘਰ ਪਾਉਣ ਲਈ ਸੂਟ ਲੈਣੇ ਨੇਗੇ ਜਾਂ ਤੁਸੀਂ ਜੌਬ ਕਰਦੇ ਹੋਗੇ, ਜਿੱਦਾਂ ਵੀ ਤੁਹਾਨੂੰ ਸੂਟ ਚਾਹੀਦੇ ਨੇਗੇ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ ਜੀ ਤੇ WhatsApp ਤੇ ਮੈਸੇਜ ਕਰ ਸਕਦੇ ਹੋਗੇ। ਇਹ ਸੀਗਾ ਤੀਜਾ ਸੂਟ ਹੈ ਜੀ ਇਹ ਵਾਲਾ। ਦੇਖੋ, ਇਹ ਹੈਗੀ ਆ ਸ਼ਰਟ।
ਕਲਰ ਸਾਰੇ ਹੀ ਸੋਹਣੇ ਨੇਗੇ, ਬਸ ਆਪਣੇ ਕੋਲੇ ਤਿੰਨ ਸੂਟ ਹੀ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋ, ਆਪਣਾ ਫਾਸਟਲੀ ਆਰਡਰ ਕਰਕੇ ਲਿਜਾ ਸਕਦੇ ਹੋ। ਨਾਲ ਹੈਗਾ ਜੀ ਪਿਓਰ ਕਾਟਨ ਦਾ ਦੁਪੱਟਾ ਇਹਦੇ ਵੀ। ਤੁਸੀਂ ਕੋਈ ਵੀ ਸੂਟ ਲੈਣਾ ਹੈਗਾ, ਸਕਰੀਨਸ਼ਾਟ ਲੈ ਕੇ ਭੇਜਿਆ ਕਰੋ। ਡਾਇਰੈਕਟ ਫੋਟੋ ਆਪਾਂ ਕੋਈ ਵੀ ਨਹੀਂ ਭੇਜਦੇ ਹੈਗੇ, ਕਿਉਂਕਿ ਇੰਨਾ ਟਾਈਮ ਹੀ ਨਹੀਂ ਹੁੰਦਾ ਹੈਗਾ ਵੀ ਤੁਹਾਨੂੰ ਕੱਲੇ ਕੱਲੇ ਸੂਟ ਦੀ ਅਸੀਂ ਫੋਟੋ ਭੇਜੀਏ, ਕਿਉਂਕਿ ਜਿੰਨਾ ਵੀਡੀਓ ਦੇ ਵਿੱਚ ਕਲੀਅਰ ਦੱਸਿਆ ਜਾਂਦਾ ਹੈਗਾ, ਓਨਾ ਫੋਟੋ ਦੇ ਵਿੱਚ ਤਾਂ ਕਲੀਅਰ ਵੀ ਨਹੀਂ ਆਉਂਦਾ ਹੈਗਾ। ਵੀਡੀਓ ਦੇ ਵਿੱਚ ਤਾਂ ਆਪਾਂ ਦੁਪੱਟਾ ਵਗੈਰਾ ਤੁਹਾਨੂੰ ਖੋਲ ਕੇ ਦਿਖਾਉਂਦੇ ਆਂਗੇ, ਸ਼ਰਟ ਖੋਲ ਕੇ ਦਿਖਾਉਂਦੇ ਆਂਗੇ। ਜਦੋਂ ਮੈਂ ਫੋਟੋ ਭੇਜੂੰਗੀ, ਉਹ ਮੈਂ ਐਵੇਂ ਹੀ ਫੋਟੋ ਭੇਜੂੰਗੀ ਤੁਹਾਨੂੰ, ਇੰਨੀ ਐਵੇਂ ਸੂਟ ਦੀ ਖੋਲ ਕੇ ਫੋਟੋ ਨਹੀਂ ਭੇਜੂੰਗੀ ਮੈਂ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਆਪਣਾ ਜਿਹੜਾ ਆਰਡਰ ਹੈਗਾ, ਆਪਣਾ ਫਾਸਟਲੀ ਆਰਡਰ ਰਖਵਾਇਓ, ਫਿਰ ਇਹ ਸੂਟ ਨਹੀਂ ਮਿਲਣੇ ਹੈਗੇ, ਕਿਉਂਕਿ ਇਹ ਪਿੱਛੋਂ ਵੀ ਸਟਾਕ ਹੋ ਗਿਆ ਬੰਦ ਤੇ ਹੁਣ ਨਹੀਂ ਆਉਣਾ ਹੈਗਾ। ਅਗਲਾ ਸੂਟ ਹੈ ਜੀ ਬਹੁਤ ਹੀ ਜ਼ਿਆਦਾ ਸੋਹਣਾ ਮਸਲੀਨ ਦੇ ਫੈਬਰਿਕ ਤੇ। ਇਹਦੇ ਨਾਲ ਦੇ ਵੀ ਆਪਣੇ ਬਹੁਤ ਜ਼ਿਆਦਾ ਸੂਟ ਸੇਲ ਹੋਏ ਨੇਗੇ, ਆਪਾਂ ਇਹ ਦੁਬਾਰਾ ਮੰਗਾਇਆ ਹੈਗਾ ਸੂਟ। ਆਪਣੇ ਇੰਸਟਾਗ੍ਰਾਮ ਤੇ ਵੀ ਪੋਸਟ ਪਾਈ ਹੋਈ ਹੈ ਇਹ ਸੂਟ ਦੀ। ਇਹਦੇ ਨਾਲ ਹੈਗੀ ਹੈਗੀ ਲਾਈਨਾਂ ਵਾਲੀ ਬਾਟਮ। ਫੈਬਰਿਕ ਦੀ ਕੁਆਲਿਟੀ ਬਹੁਤ ਹੀ ਜ਼ਿਆਦਾ ਗੁੱਡ ਹੈਗੀ। ਪ੍ਰਾਈਸ ਹੈਗਾ ਗਾ 1350, ਵਿਦ ਸ਼ਿਪਿੰਗ ਹੈਗੀ, ਐਕਸਟਰਾ ਚਾਰਜ ਕੋਈ ਨਹੀਂ ਹੈਗੇ। ਸੂਟ ਤੁਸੀਂ ਦੇਖ ਸਕਦੇ ਹੋਗੇ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਦੁਪੱਟਾ ਲਗਾਉਣਾ ਚਾਹੁੰਦੇ ਹੋ, ਟਾਈ ਐਂਡ ਡਾਈ ਆਪਾਂ ਦੁਪੱਟਾ ਰੱਖਿਆ ਸੀਗਾ ਪਹਿਲਾਂ ਜਿਹੜੇ ਸੂਟ ਬਣੇ ਨੇਗੇ, ਤੁਸੀਂ ਉਵੇਂ ਦੁਪੱਟਾ ਰਖਵਾ ਸਕਦੇ ਹੋਗੇ। ਨਹੀਂ ਦੁਪੱਟਾ ਲੈਣਾ ਹੈਗਾ ਤਾਂ ਤੁਸੀਂ ਐਵੇਂ ਵੀ ਸੂਟ ਲੈ ਸਕਦੇ ਹੋਗੇ। 1350 ਪ੍ਰਾਈਸ ਹੈ ਇਹਦਾ। ਸਕਰੀਨਸ਼ਾਟ ਲੈ ਲਓ ਜੀ, WhatsApp ਤੇ ਮੈਸੇਜ ਕਰ ਦਿਓ। ਕਈ ਭੈਣਾਂ ਆਫ ਵਾਈਟ ਕਲਰ ਜ਼ਿਆਦਾ ਲਾਈਕ ਕਰਦੀਆਂ ਨੇਗੀਆਂ। ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋ। ਇਹਦੇ ਨਾਲ ਹੈਗੀ ਹੈ ਜੀ ਲਾਈਨਾਂ ਵਾਲੀ ਬਾਟਮ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। 1350 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈ, ਵਿਦਆਊਟ ਐਕਸਟਰਾ ਸ਼ਿਪਿੰਗ ਤੁਹਾਡੇ ਤੋਂ ਕੋਈ ਨਹੀਂ ਲਈ ਜਾਊਗੀ। ਇੱਕ ਆਪਾਂ ਨੂੰ ਇਹ ਸੂਟ ਦੀ ਬਹੁਤ ਡਿਮਾਂਡ ਆਈ ਸੀਗੀ। ਇਹਦੇ ਨਾਲ ਦੇ ਆਪਣੇ ਬਹੁਤ ਕਾਫੀ ਸੂਟ ਬਲੈਕ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੇਲ ਹੋਏ ਨੇ, ਫਰੋਜ਼ੀ ਕਲਰ ਦੇ ਵਿੱਚ। ਦੇਖੋ, ਕੋਈ ਵੀ ਤੁਹਾਨੂੰ ਪਾਰਟੀ ਵੇਅਰ ਫੰਕਸ਼ਨ ਹੈਗਾ ਗਰਮੀਆਂ ਦੇ ਵਿੱਚ, ਤੁਸੀਂ ਲੈ ਸਕਦੇ ਹੋ ਸੂਟ। ਪਿਓਰ ਚਨੌਨ ਦੀ ਸ਼ਰਟ ਹੈਗੀ, ਨਾਲ ਕਰੇਪ ਦੀ ਬਾਟਮ ਹੈਗੀ, ਚੈੱਕ ਕਰ ਸਕਦੇ ਹੋਗੇ ਤੁਸੀਂ। ਤੇ ਨਾਲ ਇਹਦੇ ਚਨੌਨ ਦਾ ਦੁਪੱਟਾ ਰੱਖਿਆ ਜਾਊਗਾ ਤੇ ਲੈਸ ਦੀ ਫਿਨਿਸ਼ਿੰਗ ਹੋ ਜੂਗੀ। ਬਹੁਤ ਜ਼ਿਆਦਾ ਸੋਹਣਾ ਵਿੱਚ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਹੈਗਾ। ਇਹਦਾ ਪ੍ਰਾਈਸ ਤੁਸੀਂ WhatsApp ਤੇ ਪੁੱਛ ਲਿਓ ਜੀ। ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਵੀ ਕਰਵਾ ਸਕਦੇ ਹੋਗੇ ਤੁਸੀਂ ਸਾਡੇ ਕੋਲੋਂ।
ਅਗਲੇ ਸੂਟ ਨੇਗੇ ਔਰਗੈਂਜ਼ਾ ਦੇ, ਬਹੁਤ ਹੀ ਜ਼ਿਆਦਾ ਸੋਹਣੇ। ਲਵੈਂਡਰ ਕਲਰ ਦੇ ਵਿੱਚ ਹੈਗਾ, ਨਾਲ ਹੈਗੀ ਹੈ ਪਲੇਨ ਬਾਟਮ, ਔਰਗੈਂਜ਼ਾ ਬੇਸ ਹੈਗਾ, ਫੈਬਰਿਕ ਦਾ ਸਟੱਫ ਹੈ ਜਿਹੜਾ ਔਰਗੈਂਜ਼ਾ। ਇਹਦੇ ਨਾਲ ਦੁਪੱਟਾ ਕੋਈ ਵੀ ਨਹੀਂ ਰੱਖਿਆ ਹੈਗਾ, ਤੁਸੀਂ ਲਗਵਾਉਣਾ ਚਾਹੋਗੇ ਤਾਂ ਤੁਹਾਨੂੰ ਲਗਵਾ ਕੇ ਦੇ ਦਾਂਗੇ। ਟਾਈ ਐਂਡ ਡਾਈ ਕਰਵਾਉਣਾ ਚਾਹੋਗੇ ਤਾਂ ਟਾਈ ਐਂਡ ਡਾਈ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹਦਾ ਪ੍ਰਾਈਸ ਹੈਗਾ 1550। ਇਹਦੇ ਨਾਲ ਦੇ ਆਪਣੇ ਕੋਲੇ ਬਹੁਤ ਸਾਰੇ ਹੈਗੇ ਨੇਗੇ, ਮਤਲਬ ਇਹਦੇ ਨਾਲ ਬਾਟਮ ਹੈਗੀ ਸੀਗੀ, ਇਹਦੇ ਨਾਲ ਆਪਾਂ ਡਾਈ ਕਰਵਾ ਸਕਦੇ ਹਾਂਗੇ ਬਾਟਮ। ਫੈਬਰਿਕ ਹੈਗਾ ਗਾ ਨਾਲ, ਸਲਵਾਰਾਂ ਦਾ ਫੈਬਰਿਕ ਨਾਲ ਹੀ ਸੀਗਾ, ਸਿਰਫ ਆਪਾਂ ਡਾਈ ਕਰਵਾਉਣੀ ਨੇ। ਵਾਈਟ ਚ ਆਇਆ ਸੀਗਾ। ਤੁਸੀਂ ਕੋਈ ਵੀ ਆਪਣੀ ਚੋਇਸ ਅਨੁਸਾਰ ਡਾਈ ਕਰਵਾ ਸਕਦੇ ਹੋਗੇ। ਗ੍ਰੀਨ ਕਰਵਾਉਣੀ ਹੈ ਗ੍ਰੀਨ, ਤੇ ਰੋਜ਼ ਰੈੱਡ ਕਰਵਾਉਣਾ ਰੋਜ਼ ਰੈੱਡ ਕਰਵਾ ਸਕਦੇ ਹੋਗੇ। ਫੈਬਰਿਕ ਸਾਰਿਆਂ ਦੀਆਂ ਬਾਟਮ ਹੈਗੀਆਂ ਨੇਗੀਆਂ ਨਾਲ, ਤੇ ਪ੍ਰਾਈਸ ਰਹੇਗਾ ਜੀ ਸੇਮ 1550। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋਗੇ। ਇਹ ਵੀ ਹੈਗੀ ਹੈ ਸ਼ਰਟ, ਔਰਗੈਂਜ਼ਾ ਦੀਆਂ ਸ਼ਰਟ ਨੇਗੀਆਂ। ਦੇਖੋ, ਇਹ ਤੁਸੀਂ ਆਪਣੀ ਚੋਇਸ ਅਨੁਸਾਰ ਡਾਈ ਕਰਵਾ ਸਕਦੇ ਹੋਗੇ। ਬੇਸ ਅਕੋਰਡਿੰਗ ਰੱਖਣੀ ਹੈ ਤੁਸੀਂ ਸਲਵਾਰ, ਬੇਸ ਅਕੋਰਡਿੰਗ ਰੱਖ ਲਓ। ਕੋਈ ਹੋਰ ਕਲਰ ਦੀ ਲਗਵਾਉਣੀ ਹੈਗੀ, ਵਿੱਚ ਬਹੁਤ ਸਾਰੇ ਕਲਰ ਨੇਗੇ, ਤਾਂ ਤੁਸੀਂ ਉਵੇਂ ਲਗਵਾ ਸਕਦੇ ਹੋਗੇ। ਸਾਰਿਆਂ ਨਾਲ ਬਾਟਮ ਹੈਗੀਆਂ ਨੇ, ਅਵੇਲੇਬਲ ਨੇਗੀਆਂ। ਵਾਈਟ ਦੇ ਵਿੱਚ ਸਟੱਫ ਹੈਗਾ, ਸਾਰਿਆਂ ਨਾਲ ਹੈਗੀਆਂ ਨੇਗੀਆਂ। ਜਿਵੇਂ ਤੁਸੀਂ ਕਹੋਗੇ ਆਪਾਂ ਡਾਈ ਕਰਵਾ ਕੇ ਦੇ ਦਾਂਗੇ। 1550 ਪ੍ਰਾਈਸ ਹੈਗਾ। ਇਹਦੇ ਵਿੱਚ ਹੈਗਾ ਇੱਕ ਹੀ ਕਲਰ, ਕਲਰ ਸਾਰੇ ਹੀ ਸੋਹਣੇ ਨੇਗੇ ਔਰਗੈਂਜ਼ਾ ਦੇ ਵਿੱਚ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਕਰ ਦਿਓ ਮੈਸੇਜ। ਇੱਕ ਆਪਣੇ ਕੋਲ ਇਹ ਰਹਿ ਗਿਆ, ਆਪਾਂ ਦੁਬਾਰਾ ਡਿਮਾਂਡ ਤੇ ਆਏ ਨੇਗੇ ਸੂਟ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋਗੇ, ਮਸ਼ੀਨ ਵਰਕ ਕਰਵਾ ਸਕਦੇ ਹੋਗੇ। ਤੇ ਨਾਲ ਹੈਗੀ ਆ ਜੀ ਬਾਟਮ ਪਿੰਕ ਕਲਰ ਦੀ। ਇਹਦਾ ਪ੍ਰਾਈਸ ਹੈਗਾ 2000। ਵਰਕ ਕਰਵਾਉਣਾ ਕਰਵਾ ਲਓ, ਨਹੀਂ ਕਰਵਾਉਣਾ ਤਾਂ ਤੁਸੀਂ ਐਵੇਂ ਵੀ ਸਟਿਚ ਕਰਵਾ ਸਕਦੇ ਹੋ ਜਾਂ ਹਲਕਾ ਜਾਂ ਕੱਟ ਵਰਕ ਵਗੈਰਾ ਕਰਵਾ ਲਓ। ਦੋ ਕਲਰ ਨੇ ਜੀ ਇਹਦੇ ਵਿੱਚ, ਇੱਕ ਗ੍ਰੀਨ ਹੈ ਤੇ ਇੱਕ ਨਿਓਨ ਪਿੰਕ ਹੈ। ਤੁਹਾਨੂੰ ਕੋਈ ਵੀ ਪਸੰਦ ਆਉਂਦਾ ਹੈ ਤਾਂ ਤੁਸੀਂ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਕਲਰ ਨੇ, ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਤੇ ਰੈਡੀ ਕਰਵਾ ਸਕਦੇ ਹੋਗੇ ਸੂਟ।
ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ ਤੁਸੀਂ, ਤੇ WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ। ਜੇ ਤੁਹਾਨੂੰ ਕੋਈ ਵੀ ਤੁਸੀਂ ਆਪਣਾ ਜਦੋਂ ਆਰਡਰ ਦੇਣਾ ਹੈਗਾ, ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਯੈਸ ਵੀ ਤੁਹਾਡੀ ਯੈਸ ਹੈਗੀ ਵੀ ਹਾਂ ਅਸੀਂ ਇਹ ਸੂਟ ਲੈਣਾ ਹੀ ਲੈਣਾ ਗਾ, ਤਾਂ ਤੁਸੀਂ ਆਪਣੀ ਪੇਮੈਂਟ ਕਰਕੇ ਆਪਣਾ ਸੂਟ ਰਖਵਾ ਸਕਦੇ ਹੋਗੇ। ਤੇ ਤੁਸੀਂ ਆਪਣਾ ਸੂਟ ਹੋਲਡ ਤੇ ਵੀ ਕਰਵਾ ਸਕਦੇ ਹੋ 1-2 ਦਿਨਾਂ ਲਈ ਸਿਰਫ, ਉਸ ਤੋਂ ਬਾਅਦ ਨਹੀਂ। ਜੇ ਕੋਈ ਹੋਰ ਭੈਣ ਮੰਗੂਗੀ, ਆਪਾਂ ਉਹਨੂੰ ਦੇ ਦਾਂਗੇ, ਜੇ ਤੁਹਾਡੀ ਪੇਮੈਂਟ ਨਹੀਂ ਆਊਗੀ 1-2 ਦਿਨਾਂ ਤੋਂ ਬਾਅਦ। ਤਾਂ ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਤਾਂ ਤੁਸੀਂ ਬਹੁਤ ਦੇਖਦੇ ਹੋਗੇ, ਪਰ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੁਹਾਡੀ ਸਪੋਰਟ ਨਾਲ ਹੀ ਅਸੀਂ ਸਾਰਾ ਕੁਝ ਹੈ ਜੀ। ਤੇ ਮੈਂ ਤੁਹਾਡਾ ਵੀਡੀਓ ਦੇ ਵਿੱਚ ਤੇ ਵੀਡੀਓ ਦੇ ਲਾਸਟ ਦੇ ਵਿੱਚ ਬਹੁਤ ਬਹੁਤ ਤੁਹਾਡਾ thank you ਕਰਦੀ ਆਂਗੀ। ਤੇ ਬਹੁਤ ਬਹੁਤ ਭੈਣਾਂ ਦਾ ਧੰਨਵਾਦ ਜਿਹੜੀਆਂ ਆਪਣੇ ਨਾਲ ਨਵੀਆਂ ਜੁੜੀਆਂ ਨੇਗੀਆਂ, ਤੇ ਇਦਾਂ ਹੀ ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਜਿਹੜੀਆਂ ਦੇਖਦੀਆਂ ਨੇਗੀਆਂ ਆਪਣੀਆਂ ਵੀਡੀਓ। ਤੁਸੀਂ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ, ਪਾਰਟੀ ਵੇਅਰ ਸੂਟ ਰੈਡੀ ਕਰਵਾ ਸਕਦੇ ਹੋ, ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ। ਤੇ ਜਿਹੜੀ ਪੇਮੈਂਟ ਹੈਗੀ, ਪਾਰਟੀ ਵੇਅਰ ਕਰਵਾਉਣੇ ਨੇ ਉਹਨਾਂ ਦੀ ਹਾਫ ਪੇਮੈਂਟ ਹੋਊਗੀ। ਤੁਸੀਂ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਸਕਦੇ ਹੋਗੇ, ਮਨੀਗ੍ਰਾਮ ਦੇ ਰਾਹੀਂ ਕਰ ਸਕਦੇ ਹੋਗੇ। ਇੰਡੀਆ ਵਾਲੇ ਗੂਗਲ ਪੇ, ਪੇਟੀਐਮ ਤੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਬਸ ਜੀ, ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ। ਨੈਕਸਟ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। Thank you ਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।